ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸਿੰਘੋਵਾਲ ਵੀਰ ਸ਼ੇਰੇ ਕੋਲ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਜਿਹੜੀ ਆਪਣੀ ਉਹ ਵੀ ਗੁਰਦਾਸਪੁਰ ਹੀ ਆ। ਚੰਗੇ ਟੋਪ ਦੀ ਵਹਿੜ ਆ ਵੀਰ ਕੋਲ ਇੱਕ ਵੱਡੀ ਫਾਰਮ ਵਾਲੀ, ਬਾਕੀ ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਰ ਜੀ ਵੀਡੀਓ ਐਂਡ ਤੱਕ ਵੇਖਿਓ, ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਆਜੋ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ, ਵਧੀਆ ਵੀਰ।
ਵਧੀਆ ਚਾਹੀਦਾ ਵੀਰੇ। ਵੀਰੇ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਸ਼ਮਸ਼ੇਰ ਸਿੰਘ ਸ਼ੇਰਾ।
ਠੀਕ ਹੈ, ਸ਼ੇਰਾ ਚੱਲਦਾ ਵਪਾਰ ਲਾਈਨ 'ਚ।
ਹਾਂ, ਚੱਗੂ ਸਿੰਘੋ ਵਾਲਾ ਪਿੰਡ ਜੀ।
ਠੀਕ ਹੈ, ਚੱਗੂਵਾਲ ਵੀ ਨਾਲ ਹੀ ਆ ਹਨਾ?
ਗੁਰਦਾਸਪੁਰ ਤੋਂ 10-12 ਕਿਲੋਮੀਟਰ ਦੂਰ ਹੈ ਜੀ।
ਠੀਕ ਹੈ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
9464448499।
ਠੀਕ ਹੈ ਵੀਰੇ, ਠੀਕ ਹੈ ਜੀ। ਚੰਗੇ ਟੋਪ ਦੀ ਗਾਂ ਆ ਗਈ ਫਿਰ ਅੱਜ।
ਹਾਂ, ਚੰਗੇ ਟੌਪ ਦੀ ਹੈ ਜੀ।
ਠੀਕ ਹੈ ਜੀ।
ਹਾਂ,
ਵੇਖੋ ਵੀਰੇ। ਵੀਰੇ ਕਿੰਨਾ ਕੁ ਰਿਕਾਰਡ ਰਿਹਾ ਫਿਰ ਇਹਦਾ?
ਉਹਦੇ ਜਿੰਨਾ ਕੋਲ ਲਈ ਉਹ ਤੇ 35-36 ਕਿਲੋ ਕਹਿੰਦੇ ਕੱਢਿਆ ਪਹਿਲਣ ਨੇ।
ਅੱਛਾ ਅੱਛਾ,
ਹੁਣ ਵੀ ਮੌਕੇ ਤੇ 22-23 ਕਿਲੋ ਕੱਲ ਦੀ ਸੂਈ ਥੱਲੇ ਬੋਲਾ ਹੈਗਾ।
ਅੱਛਾ 22-23 ਕਿਲੋ ਜਿਹੜਾ ਬੋਲਾ ਹੈਗਾ ਵਾ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਠੀਕ ਹੈ। ਬਾਕੀ ਖੋਲ ਕੇ ਤੋਰ ਰਹੇ ਹੋ ਜੀ। ਥਣ ਬੜਾ ਹਨਾ ਜ਼ਬਰਦਸਤ ਲੱਗਾ। ਵੇਖੋ ਵੀਰੇ, ਏਡੀ ਵੈੜ ਕਿਹੜੀ ਸੌਖੀ ਪਲਦੀਆਂ ਘਰ, ਹੈ ਕਿ ਨਹੀਂ ਵੀਰੇ?
ਹਾਂਜੀ ਹਾਂਜੀ।
ਘਰ ਖਾਂਦੀਆਂ ਗੱਲਾਂ।
ਦੁੱਧ 30 ਕਿਲੋ ਕੱਢੂਗੀ ਜੀ।
ਬਿਲਕੁਲ ਵੀਰੇ, ਥੱਲੇ ਥੱਬੇ ਲਾਈ ਫੈਂਡੀ ਵੈੜ, ਹਾਂ ਪੂਰਾ ਭਲਵਾਨ ਵਾਲੀ ਚਾਲ ਆ।
ਚੰਗੀ ਚੋਣ ਚਾਣ ਵਧੀਆ ਲੱਗੀ ਆ।
ਠੀਕ ਆ ਜੀ, ਠੀਕ ਆ। ਆਜੋ ਲੈ ਆਓ। ਦੇਖੋ ਵੀਰੇ ਵੈੜ। ਵੀਰ ਜੀ ਹਰ ਟਾਈਮ ਆਪਣੇ ਕੋਲ ਵੈੜਾਂ ਹੁੰਦੀਆਂ ਨਾ ਜੀ?
ਹਰ ਟਾਈਮ 2 4 5 ਵੱਜੀਆਂ ਹੁੰਦੀਆਂ।
2 4 5, ਸਹੀ ਗੱਲ ਆ ਵੀਰ ਦੀ, ਵੱਜੀਆਂ ਹੁੰਦੀਆਂ ਵੀਰ ਕੋਲ।
ਅੱਜ ਵੀ ਤੇਰੇ ਦੋ ਵੇਚੀਆਂ ਨੇ ਤਾਂ ਤੁਹਾਡਾ ਪਤਾ ਨਹੀਂ ਆਉਂਦਾ।
ਠੀਕ ਆ ਜੀ, ਹਾਂਜੀ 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 ਹਾਂਜੀ। ਪਰ ਵੈੜ ਕਾਦੀ ਮੇਲੇ ਲਾਉਣ ਵਾਲੀ ਵੈੜ ਆ।
ਹਾਂਜੀ,
ਬਾਕੀ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ, 2 ਵਜੇ ਦਾ ਟਾਈਮ ਆ। ਇਹ ਨਾ ਕੋਈ ਮੇਰਾ ਵੀਰ ਸਮਝੇ ਕਿ ਘਰੇ।
ਤੇ ਕੋਈ 1 ਮਿੰਟ ਦਾ ਵੀ ਟਾਈਮ ਨਹੀਂ ਲੱਗਾ ਇਹਨੂੰ।
ਹਾਂਜੀ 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 ਹਾਂਜੀ। ਨਾਲੇ ਵੱਡੀ ਵੈੜ ਆ ਵੀਰੇ, ਇਹਨੂੰ ਲਾ ਕੇ ਕੀ ਕਰਾਂਗੇ ਹਨਾ, ਜਿਹੜੀ ਚੀਜ਼ ਆ ਉਹ ਦਿਖੀ ਜਾਣ ਡਈ ਆ।
ਹਾਂ, ਕੱਲ ਦੁਪਹਿਰ ਦੀ ਸੂਈ ਹੈ 12 ਕੁ ਵਜੇ।
ਬਾਕੀ ਦੁੱਧ ਚੰਗਾ ਚਵਾਈ ਜਾਊ ਨਾ ਜੀ।
ਹਾਂਜੀ, ਦੁੱਧ ਚੋਈ ਜਾਊ।
ਠੀਕ ਆ ਜੀ। ਸ਼ੇਰੇ ਵੀਰ ਫਿਰ ਇਹਦਾ ਰੇਟ
ਰੋਡ ਤੇ ਇਹੋ ਜਿਹਾ ਡੇਢ ਡੇਢ ਮੰਗਦੇ ਆ ਯਾਰ ਬਾਹਰ।
ਮੰਗਦੇ ਵੀਰੇ?
ਮੁੱਲ ਕਰਦੇ 1,10,000 ਰੁਪਈਆ।
ਅੱਛਾ, 1,10,000 ਰੁਪਈਆ ਮੁੱਲ ਜਿਹੜਾ ਕਰਦੇ ਆ।
ਹਾਂਜੀ, ਬਾਕੀ ਵੇਖ ਲਓ, ਵਾਧਾ ਘਾਟਾ ਕਰ ਲਾਂਗੇ।
ਠੀਕ ਆ ਜੀ। ਨਹੀਂ ਵੈੜ 'ਚ ਨਹੀਂ ਵੀਰ ਜੀ ਕੋਈ ਕਮੀ, ਵੈੜ ਤੇ ਵਿਕਦੀ ਆ।
ਹਾਂਜੀ ਹਾਂ,
ਇਹ ਤੇ ਜਿਹੜੇ ਵੀਰ ਨੂੰ ਪਰਖੇ ਖੜਨੀ ਕਿਸੇ ਸ਼ੌਂਕੀ ਬੰਦੇ ਨੇ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਵੇਖੋ ਵੀਰੇ ਵੈੜ ਦਾ, ਥੋੜਾ ਕੈਮਰੇ ਤੋਂ ਕਰਦੀ ਆ। ਤੇ ਇਹ ਫਿਰ ਕਿੰਨੇ ਦੀ ਹਨਾ ਹਾਂ ਨਾ ਹੋ ਜੂਗੀ ਜਿਹੜੀ?
ਡਰਦੀ ਥੋੜੀ ਦੇਖਣਾਂਗੇ ਯਾਰ, ਲੱਖ ਦੀ ਕਹਿੰਦੇ।
ਹਾਂਜੀ, ਹਾਂ ਨਾ ਹੀ ਲੱਖ ਦੀ।
ਹਾਂ ਨਾ ਹੀ ਲੱਖ ਦੀ ਦੇ ਦਾਂਗੇ। ਹਾਂਜੀ, ਹਾਂ ਨਾ
ਸ਼ੇਰੇ ਵੀਰ ਕਿੰਨੇ ਦੀ ਹੋ ਜੂ ਜਿਹੜੀ ਹਾਂ ਨਾ ਪੱਕੀ ਜੀ ਵੈੜ?
ਦੇ ਦਾਂਗੇ ਲੱਖ ਦੀ ਯਾਰ। ਹਾਂ ਹਾਂਜੀ ਹਾਂਜੀ।
ਲੱਖ ਦੀ ਹਾਂ ਨਾ ਹੀ। ਠੀਕ ਆ ਜੀ। ਵੇਖੋ ਵੀਰ ਜੀ, ਲੱਖ ਦੀ ਵੀਰਾਂ ਦਾ ਹਾਂ ਨਾ ਦੇ ਦਾਂਗੇ, ਪਰ ਪੂਰੀ ਮੇਲਾ ਲਾਉਣ ਵਾਲੀ ਵੈੜ ਆ।
ਦੁੱਧ 35-36 ਕਿਲੋ ਚਵਾ ਜੂਗੀ।
ਵੇਖੋ ਵੀਰੇ ਵੈੜ ਚੰਗੇ ਟੌਪ ਦੀ ਆ। ਕੋਈ ਵੀਰ ਐਰ ਸ਼ਹਿਰ ਸਮਝ ਲੈ, ਬਾਕੀ ਆਪੋ ਆਪਣੀ ਸਮਝ ਆਣਾ ਵੀਰੇ।
ਹਾਂਜੀ ਹਾਂ,
ਮਗਰ ਬੱਚਾ ਆ ਗਿਆ ਜੀ, ਥਣ ਥੁਣ ਚੰਗਾ ਸਪੈਸ਼ਲ। ਚਲੋ ਬਾਕੀ ਮਾਨ ਤਾਨ ਕਰ ਦਿਓ ਜੀ।
ਹੋ ਜਾਏਗਾ ਮੌਕੇ ਤੇ।
ਠੀਕ ਹੈ ਵੀਰੇ। ਇੱਕ ਹੋਰ ਬ੍ਰਾਂਡ ਹੈ।
ਹਾਂਜੀ,
ਠੀਕ ਆ ਜੀ। ਇਹ ਵੀਰੇ ਕਿੱਦਾਂ ਸੂਈ ਆ ਇਹ ਕਿ ਗੱਭਣ ਆ?
ਇਹ ਵੀ ਗੱਭਣ ਆ, ਦੂਜਾ ਸੂਆ ਵਾ ਇਹਦਾ, ਤੀਜਾ ਲਾ ਲਓ ਤੁਸੀਂ, ਤੀਜਾ ਹੀ ਕਰ ਦੋ।
ਅੱਛਾ ਅੱਛਾ ਅੱਛਾ, ਗੱਭਣ ਆ।
ਹਾਂ, ਤੀਜਾ ਲਾ ਲਓ।
ਦੂਜਾ ਲਾ ਲੇ ਕੋਈ ਸੂਆ, ਕੋਈ ਤੀਜਾ ਲਾਏ, ਆਪਣੀ ਪਰਖ ਕਰੇ ਹਨਾ ਜੀ।
ਹਾਂ, ਦੁੱਧ ਇਹ ਵੀ 22-23 ਕਿਲੋ, 20-22 ਕਿਲੋ ਕੱਢ ਦੂਗਾ।
ਫੁੱਲ ਵੱਡੀ ਵੈੜ ਆ ਵੀਰੇ, ਤੋਰ ਦਿਓ ਵੀ ਤੋਰ ਦਿਓ। ਦੇਖੋ ਵੀਰ ਜੀ ਵੈੜ ਤੋਰ ਦਿਓ।
ਬਾਕੀ ਥਣਾਂ ਥੁਣਾਂ ਦੀ ਫੁੱਲ ਗਾਰੰਟੀ, ਮਾੜੀ ਜੀ ਭਲ ਪਾਈ ਆ ਇਹਦੇ ਸੀੜ ਸੂੜ ਖਾਣ ਕਰਕੇ ਭਲ ਜੀ ਪੈ ਗਈ ਆ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਹੋਰ ਚਲੋ ਹੋ ਹੀ ਜਾਂਦਾ ਨਿੱਕੀ।
ਆਹ ਨਹੀਂ, ਬਿਲਕੁਲ ਗਾਰੰਟੀ ਵਾਲੀ ਆ।
ਆਜੋ ਲੈ ਆਓ। ਠੀਕ ਹੈ ਵੀਰੇ, ਵੇਖੋ ਵੈੜ, ਬੋਦੀ ਵਾਲੀ ਵੈੜ ਆ ਗਈ, ਚੰਗੀ ਬਰੀਡ ਵਾਲੀ, ਛੋਟਾ ਕੰਨ ਆ ਗਿਆ। ਸ਼ੇਰੇ ਵੀਰ ਬਣੂ ਬੜੀ ਆ ਨਾ ਵੈੜ।
ਆ ਬਣੀ ਬਣੂ, ਬੰਦੇ ਕਹਿੰਦੇ 20 22 ਕਿਲੋ ਦੁੱਧ ਚੋਇਆ ਵਾ।
ਅੱਛਾ, 20-22 ਕਿਲੋ ਦੁੱਧ ਚੋਇਆ ਵਾ।
ਹਾਂਜੀ ਹਾਂਜੀ,
ਚੋਇਆ ਹੋਊ ਵੀਰ, ਇਹਨਾਂ ਨਹੀਂ ਦੇਣਾ ਤੇ ਕਿੰਨੇ ਦੇਣਾ।
ਹਾਂ ਚੰਗੀ ਗਾਂ,
ਚੰਗੀ ਆ ਜੀ, ਚੰਗੀ ਨਸਲ ਯਾਦਗਾਰ ਵਾਲੀ ਆ।
ਬਾਕੀ ਸੀਲ ਸਰਾਹ ਬੜੀ ਆ।
ਸਹੀ ਗੱਲ ਹੈ ਵੀਰੇ, ਥਣ ਥਣ ਵੀ ਇਕੱਲਾ।
ਆ ਮਾੜੀ ਜੀ ਭਲ ਜੀ ਪਈ ਤੇਰਾ ਵੇਖਿਆ, ਬਾਕੀ ਬਹੁਤ ਚੰਗੀ।
ਹਾਂਜੀ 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 ਹਾਂਜੀ, ਨਹੀਂ ਕੋਈ ਚੱਕਰ ਨਹੀਂ ਜੀ, ਉਹ ਤੇ ਚਲੋ ਉਨੀ ਇੱਕੀ ਦਾ ਫਰਕ ਪੈ ਹੀ ਜਾਂਦਾ। ਵੇਖੋ ਵੈੜ। ਸ਼ੇਰੇ ਵੀਰੇ ਕਿੰਨੇ ਦੀ ਫਿਰ ਆਪਣਾ ਹੋ ਜੂ? ਹਾਂ ਨਾ ਜੀ, ਜਿਹੜੀ ਪੱਕੀ ਜੀ।
ਮੁੱਲ ਕਰਦੇ 75,000 ਵੀਰੇ ਦਾ, 70,000 ਦੀ ਹੋ ਜੂ।
ਅੱਛਾ, ਮੁੱਲ 75,000,
ਹਾਂ ਨਾ ਇਹ ਹਾਂ
70,000 ਦੀ ਹਾਂ ਨਾ। ਚਲੋ ਠੀਕ ਹੈ ਜੀ, ਬਾਕੀ ਕੋਈ ਭੈਣ ਭਰਾ ਫੋਨ ਲਾਏ ਕੋਈ ਨਹੀਂ, ਕਰ ਦਿਓ ਮਾਨਤਾ ਨਾ।
ਹੋ ਜੂ ਮੌਕੇ ਤੇ ਮਾਨਤਾ ਹੋ ਜੂ, ਹੋ ਜੂ।
ਠੀਕ ਹੈ ਵੀਰੇ, ਇਹੋ ਦੋ ਵੈੜਾਂ ਆਪਣੇ ਕੋਲ।
ਹਾਂਜੀ ਦੋ ਹੀ ਨੇ ਅੱਜ ਕੋਲ ਜੀ।
ਵੇਖੋ ਵੀਰ ਜੀ, ਆਹ ਦੋ ਵੈੜਾਂ ਵੀਰ ਕੋਲ, ਚੰਗੇ ਜਿਹਨੂੰ ਕਹਿੰਦੇ ਨਾ ਐਂਡ ਪੀਸ ਉਹ ਆ। ਬਾਕੀ ਉਹ ਵੀਰ ਜੀ ਵੱਡੀ ਵੈੜ ਫੇਰ ਵਿਖਾ ਦਿੰਦੇ ਤੁਹਾਨੂੰ। ਸ਼ੇਰ ਵੀਰੇ ਫਿਰ ਲਈ ਕੇ ਫਾਰਮ ਚ ਹੋਣੀ ਆ ਨਾ ਜੀ?
ਆ ਫਾਰਮ ਚ ਲਈ ਗਾਂ, ਫਾਰਮ ਚ ਲਈ,
ਠੀਕ ਆ ਜੀ, ਫਾਰਮ ਚ ਹੀ ਗਾਂ।
ਫਾਰਮ ਚ ਲਈ।
ਨਾਲੇ ਵੀਰ ਏਡੀ ਘਰ ਵੈੜ ਪਲਦੀ ਨਹੀਂ ਆਮ ਬੰਦੇ ਕੋਲ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।